Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸਤਾਨਵੇਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਤੇ ਕੱਲ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਥਰੂ ਸਾਨੂੰ ਪਤਾ ਲੱਗੀ ਪੱਚੀ ਲੱਖ ਰੁਪਏ ਨਾਲ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਜਦੋਂ ਕੱਲ ਮਾਮੇ ਨੇ ਕਰਾਇਆ, ਚੂੜੇ ਪਾਏ ਹੋਏ ਬਾਈ
ਸੋਚਦੇ ਵੀ ਇਦਾਂ ਦੀ ਲੱਗਦੀ ਆ ਮੈਂ।
ਕੀ ਵੀ ਤੂੰ ਕੀ ਦੱਸਾਂ ਕੁੜੀ ਦੇ ਉੱਪਰ ਮਹਿੰਦੀਆਂ ਦੇਖ ਲਓ, ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀ ਸਰ?
ਸਰ ਦੋ ਸਾਲਾਂ ਤੋਂ ਕਰ ਰਿਹਾ।
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ 'ਚ ਹੀ ਲੱਗਿਆ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ। ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ ਤੀਹਵਾਂ, ਪੱਚੀਵਾਂ, ਅਠਾਈਵਾਂ ਕਿਹੜਾ ਹੁੰਦਾ, ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ, ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ। ਸਤਾਈ ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਲੜਕੀ ਦੀ ਤਿਆਰ ਦੀ ਤਿਆਰ ਦੀ ਵੀਡੀਓ ਦਿਖਾ ਦਿੰਦੇ ਸਵੇਰੇ ਪੈਲਸ 'ਚ ਜਾਣ ਲਈ ਤਿਆਰੀ।
ਸਤਾਈ ਨਵੰਬਰ,
ਮੁੰ ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ, ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ, ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਛ ਵੀ, ਮੈਂ ਕੀ ਨਹੀਂ ਦਿੱਤਾ।
ਸਤਾਈ ਨਵੰਬਰ ਮਾਮੇ ਦੀ ਮੁੰਦਰੀ, ਕੜਾ ਪਾਇਆ ਫਿਰ ਮੁੰਡੇ ਨੂੰ।
ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ ਦੱਸੋ। ਦੀ ਨਾ ਜੀ ਉਹਨੂੰ ਬੜਾ ਕੁਛ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਇਹ ਕੋਈ ਨਹੀਂ ਛੱਡਦਾ ਹੈਗਾ, ਕੋਈ ਵੀ ਨਹੀਂ ਛੱਡਦਾ। ਮੈਨੂੰ ਵੱਧ ਤੋਂ ਵੱਧ ਆਵੇ। ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ, ਹੋਰ ਹੈ ਕੀ ਆ ਦਹੇਜ ਪ੍ਰਥਾ ਦੇ ਇੱਥੇ ਤਾਂ ਸਾਲਾ ਕਰਨ ਵਾਲਿਆਂ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ, ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ।
ਸਰ, ਇੱਕੀਵੀਂ ਸਦੀ ਚੱਲਦੀ ਹੈ, ਇੱਕੀਵੀਂ ਸਦੀ ਸਰ ਖਤਮ ਹੋ, ਦਹੇਜ ਪ੍ਰਥਾ ਤਾਂ ਖਤਮ ਹੋਈ।
ਆ ਤੁਹਾਡੇ ਸਾਹਮਣੇ ਆਈ ਦੇਖ ਲਓ, ਪੁੱਛ ਲਓ ਜਾ ਕੇ, ਹੁਣ ਮਾਫੀਆਂ ਮੰਗਦੇ ਪਏ ਨੇ। ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ?
ਬੇਟੀ ਦੀ ਕੀ ਹਾਲਤ ਹੈ?
ਦੇਖ ਲਓ ਜਾ ਕੇ ਤੁਸੀਂ ਘਰ।
ਸਵੇਰ ਦੀ ਰੋਈ ਜਾਂਦੀ ਆ ਜੀ।
ਹਜੇ ਮਾਂ ਮਾਂ ਨੇ ਕਿੱਦਾਂ ਕਿੱਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ, ਬਿਊਟੀ ਪਾਰਲਰ ਤੋਂ ਸੱਜ ਕੇ ਆਈ ਹੋਈ ਕੁੜੀ ਹੋਵੇ, ਸਟੇਜ 'ਤੇ ਜਿਹਨੇ ਚੜ੍ਹਨਾ ਹੋਵੇ।
ਚੂੜਾ ਲਾਇਆ, ਚੂੜਾ ਲਾਇਆ ਵਾ।
ਬੇਟੀ ਆ ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ, ਉਹਨੂੰ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਹੁਣ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ।
ਬੇਟੀ ਨੂੰ ਇਨਸਾਫ ਚਾਹੀਦਾ।
ਬਿਲਕੁਲ, ਹਾਂਜੀ।
ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾਂ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਉਹਦਾ?
ਨਹੀਂ, ਮਸਤਾਨਾ ਮਕੈਨੀਕਲ ਵਰਕ।
ਮ Mastana mechanical work ਦੇ ਨਾਮ 'ਤੇ ਹੈ।
Mastana mechanical work.
ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ।